ਯਾਰ ਉੱਠ ਜਾ, ਹਿੱਲ ਜਾ ਕਿਸੇ ਪਾਸੇ, ਜਾਣਾ ਮਰਨਾ ਨਹੀਂ ਅੱਗੇ ਫਿਰ।
ਮੈਂ ਨਹੀਂ ਜਾਣਾ ਕਿਤੇ ਵੀ।
ਇੱਕ ਤੇ ਆਹ ਬੜੀ ਬਿਮਾਰੀ ਤੁਹਾਨੂੰ ਜਨਾਨੀਆਂ ਨੂੰ ਵੀ ਜਦੋਂ ਕਿਤੇ ਜਾਣਾ ਨਾ ਤੁਸੀਂ ਕੁੱਤ ਕਲੇਸ਼ ਕੀਤੇ ਬਿਨਾਂ ਨਹੀਂ ਰਹਿੰਦੀਆਂ। ਕਲੇਸ਼ ਪਾਉਣਾ ਹੀ ਪਾਉਣਾ ਤੁਸੀਂ, ਪਾਉਣਾ ਹੀ ਪਾਉਣਾ ਕਲੇਸ਼। ਵੀ ਮੈਨੂੰ ਤੂੰ ਤਿਆਰ ਕਰਕੇ ਬਿਠਾਤਾ ਵਾ ਤੇ ਆਪ ਐਡਾ ਬੂਥੜ ਬਣਾ ਕੇ ਤੇ ਬੈੱਡ ਤੇ ਸੱਜ ਕੇ ਬਹਿ ਗਈ ਮੇਰੇ ਸਾਹਮਣੇ। ਵੀ ਬੰਦਾ ਗੱਲ ਦੱਸੇ ਵੀ ਗੱਲ ਕੀ ਹੋਈ।
ਤੁਹਾਨੂੰ ਨੀ ਪਤਾ ਕੀ ਗੱਲ ਹੋਈ ਆ?
ਉਹ ਮੈਨੂੰ ਕਿੱਥੋਂ ਪਤਾ ਲੱਜੂ ਕੀ ਗੱਲ ਹੋਈ ਆ? ਜੋਤਾਂ ਵਾਲਾ ਬਾਬਾ ਮੈਂ, ਪੀਰ ਆ ਮੈਂ, ਜਾਣੀ ਜਾਣਿਆ ਤੇ ਮੈਨੂੰ ਉਦਾਂ ਹੀ ਪਤਾ ਲੱਗ ਜੂਗਾ। ਵੀ ਗੱਲ ਦੱਸੇ, ਐਦਾਂ ਹੀ ਘਸੁੰਨ ਜਿਹਾ ਬਣ ਕੇ ਬੈਠੀਆਂ ਰਹਿਣਾ ਤੁਸੀਂ ਤੇ ਤਾਵ ਚੜਦਾ ਬੰਦੇ ਨੂੰ ਵੇਖ ਵੇਖ ਤੁਹਾਡੇ ਵੱਲ। ਵੀ ਗੱਲ ਦੱਸ ਵੀ ਗੱਲ ਕੀ ਹੋਈ ਆ, ਜਾਂ ਫਿਰ ਸਿੱਧੀ ਤਰ੍ਹਾਂ ਫਿਰ ਜੇ ਕੰਜਰ ਕਲੇਸ਼ ਪਾਉਣਾ ਫਿਰ ਚੰਗੀ ਤਰ੍ਹਾਂ ਪਾ ਲਾ, ਐਦਾਂ ਫਿਰ ਡੁੰਨ ਵਟਾ ਨਾ ਬਣ ਕੇ ਬਹਿ ਮੇਰੇ ਸਾਹਮਣੇ। ਫਿਰ ਆ ਜਾ, ਫਿਰ ਜੁੰਡਿਓ ਜੁੰਡੀ ਹੋ ਜੰਨੇ ਦੋਵੇਂ ਜਾਣੇ, ਤੂੰ ਮੇਰਾ ਸਿਰ ਪਾੜ ਦੇ, ਮੈਂ ਤੇਰਾ ਪਾੜ ਦਿੰਦਾ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਉੱਠ ਜਾ ਤਾਂ ਹਿੱਲ ਜਾ, ਪਾ ਲਾ ਕੱਪੜੇ।
ਕਿਹੜੇ ਕੱਪੜੇ ਪਾਵਾਂ? ਮੈਨੂੰ ਸਮਝ ਹੀ ਨਹੀਂ ਆਉਂਦੀ। ਹੈ ਹੀ ਨਹੀਂ ਮੇਰੇ ਕੋਲ ਕੋਈ ਕੱਪੜਾ।
ਹੈਗੇ ਕਿਉਂ ਨਹੀਂ ਆ? ਨਾਲੇ ਤੇਰੇ ਕੋਲ ਹੈਗੇ ਨਹੀਂ ਆ, ਨਾਲੇ ਤੇਰੇ ਕੋਲ ਸਮਝ ਨਹੀਂ ਆਉਂਦੀ ਹਨਾ। ਇੰਨਾ ਕੱਪੜ ਖਾਨਾ ਪਿਆ ਤਾਂ ਹੀ ਨਹੀਂ ਤੈਨੂੰ ਸਮਝ ਆਉਂਦੀ। ਉਹਦਾ ਅਲਮਾਰੀ ਤੇ ਮੇਰੇ ਸਾਲੇ ਦੀ ਤੁੰਨ ਤੁੰਨ ਕੇ ਕੱਪੜੇ ਤੇ ਪ੍ਰੈਗਨੈਂਟ ਕੀਤੀ ਪਈ ਆ। ਅਜੇ ਤੇਰੇ ਕੋਲ ਕੱਪੜੇ ਆ ਨਹੀਂ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਨਹੀਂ ਤੇ ਇਹ ਤੇਰੇ ਪੁਰਾਣੇ ਆ ਸਾਰੇ ਸੂਟ ਅਲਮਾਰੀ 'ਚ?
ਆਹੋ।
ਪੁਰਾਣੇ ਆ ਨਾ?
ਹਾਂ।
ਤੇ ਇਹ ਵਾ ਸਾਰੇ ਅਲਮਾਰੀ 'ਚੋਂ ਕੱਢ ਕੇ ਕਰਕੇ ਇਕੱਠੇ ਤੇ ਰੂੜੀ ਤੇ ਸੁੱਟ ਆਉਣਾ ਫਿਰ।
ਐਵੇਂ ਰੂੜੀ ਤੇ ਸੁੱਟਣੇ ਆ? ਇਹ 'ਚ ਮੇਰੇ ਨਵੇਂ ਕੱਪੜੇ ਵੀ ਆ।
ਹਾਂ, ਇੱਥੇ ਆ ਨਾ। ਤੇ ਫਿਰ ਉਹ ਪਾਉਂਦੀ ਮਰਦੀ ਕਿਉਂ ਨਹੀਂ ਜਿਹੜੇ ਨਵੇਂ ਆ ਸੂਟ ਵਿੱਚ? ਉਹ ਪਾਉਂਦੀ ਕਿਉਂ ਨਹੀਂ?
ਉਹ ਮੈਂ ਪਾਏ ਇੱਕ ਇੱਕ ਵਾਰ ਸਾਰੇ।
ਉਹਦੇ ਇੱਕ ਇੱਕ ਵਾਰੀ ਪਾਲੇ ਆ ਤੇ ਕੀ ਆਖਰ ਆ ਗਈ ਕਿਤੇ। ਇਹ ਤੇ ਆਹ ਬੜੀ ਗੱਲ ਆ ਤੁਹਾਡੀ, ਇੱਕ ਵਾਰੀ ਪਾਲੇ ਆ। ਵੀ ਦੂਜੀ ਵਾਰੀ ਪਾਲੇਂਗੀ ਤੇ ਕਿਤੇ ਗੋਲੀ ਦਾ ਆਰਡਰ ਹੋ ਗਿਆ ਤੈਨੂੰ। ਇਹ ਸਰਕਾਰ ਵੱਲੋਂ ਉੱਤੋਂ ਹੁਕਮ ਹੋਇਆ ਹਨਾ ਵੀ ਜਨਾਨੀ ਕੋਈ ਵੀ ਇੱਕ ਸੂਟ ਵੇਖ ਲਿਆ ਨਾ ਦੂਜੀ ਵਾਰੀ ਪਾਇਆ ਉਹਨੂੰ ਤੇ ਉਹਨੂੰ ਗੋਲੀ ਮਾਰ ਦਿਓ ਹਨਾ, ਚੌਂਕ 'ਚ ਖਿਲਾਰ ਕੇ। ਗੱਲਾਂ ਮਾਰਨ ਦੇ ਹੀ ਮੇਰੇ ਨਾਲ।